ਹੈਲੋ।
ਹਾਂਜੀ,
ਹਾਂਜੀ ਮਹਾਰਾਜ, ਪੈਰ ਚੁੰਮਦਾ ਜੀ।
ਜਿਉਂਦੇ ਰਹੋ ਦੇਵ, ਕੀ ਹਾਲ ਹੈ?
ਬੜੀ ਦਇਆ ਮਹਾਰਾਜ, ਬੜੀ ਦਇਆ ਤੁਹਾਡੀ ਮਹਾਰਾਜ।
ਬਹੁਤ ਮਿਹਰਬਾਨੀ, ਜਿਉਂਦੇ ਰਹੋ।
ਹੋਰ ਮਹਾਰਾਜ ਠੀਕ ਸਿਹਤ?
ਸਭ ਠੀਕ ਹੈ, ਸਭ ਠੀਕ ਹੈ।
ਮੇਰੀ ਵੀ ਉਮਰ ਤੁਹਾਨੂੰ ਲੱਗ ਜੇ ਮਹਾਰਾਜ।
ਓ ਨਾ ਨਾ, ਜੁਗ ਜੁਗ ਜੀ। ਹੋਰ ਪਰਿਵਾਰ ਠੀਕ ਹੈ?
ਬਹੁਤ ਵਧੀਆ ਮਹਾਰਾਜ, ਬਹੁਤ ਵਧੀਆ। ਤੇ ਤੁਹਾਡੇ ਚਰਨ ਚੁੰਮਣ ਆਉਣਾ ਹੈ ਮਹਾਰਾਜ।
ਬਸ ਉਸ ਦਿਨ ਅਸੀਂ ਆ ਤਰਨ ਤਾਰਨ ਪ੍ਰੋਗਰਾਮ ਸੀ ਯਾਰ, ਸ਼ਾਇਦ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਹੋਣਾ ਹਨਾ।
ਨਹੀਂ ਮਹਾਰਾਜ, ਮੈਨੂੰ ਫਿਰ ਲੱਗਾ ਹੀ
ਆ ਪਿੱਛੇ ਜੇ, ਹਾਂ,
ਕ- ਕ- ਕਦੋਂ ਕੁ ਮਹਾਰਾਜ?
ਆਹ ਵੀਹ ਕੁ ਦਿਨ ਹੋ ਗਏ।
ਓਹੋ।
ਹੂੰ ਹੂੰ ਚਲੋ ਕੋਈ ਨੀ।
ਅੱਛਾ ਜੀ। ਠੀਕ ਆ ਮਹਾਰਾਜ। ਠੀਕ, ਹਾਂਜੀ ਮਹਾਰਾਜ।
ਤੇ ਕੱਲ ਵੀ ਇੱਕ ਤੁਹਾਡੀ ਸਾਈਡ ਪ੍ਰੋਗਰਾਮ ਹੈ ਯਾਰ।
ਕਿੱਥੇ ਮਹਾਰਾਜ?
ਅ ਇਹ ਤਾਂ ਅੰਮ੍ਰਿਤਸਰ ਤੋਂ ਗਏ। ਹੂੰ
ਕਿਹੜੇ ਪਿੰਡ ਜੀ?
ਇਹ ਭਗਵਾਨਪੁਰਾ।
ਠੀਕ ਆ ਮਹਾਰਾਜ।
ਹੂੰ। ਚਲੋ ਕੋਈ ਨੀ, ਉੱਥੇ ਲ- ਦਫ਼ਤਰ ਲਾ ਲਿਆ ਕਰੋ ਫੋਨ, ਉਹਨਾਂ ਨੂੰ ਪਤਾ ਹੁੰਦਾ ਅ, ਫੋਨ ਫੋਨ ਆਏ ਹੁੰਦੇ ਨੇ।
ਠੀਕ ਆ ਮਹਾਰਾਜ।
ਮਿਲੇ ਮਿਲਿਆ ਕਰੋ। ਹੋਰ ਘਰ ਪਰਿਵਾਰ ਠੀਕ ਹੈ?
ਬੜੀ ਦਇਆ ਤੇ ਮਹਾਰਾਜ, ਤੇ ਸਪੈਸ਼ਲ ਤੁਹਾਡੇ ਚਰਨ ਨੂੰ ਮੈਂ ਆਉਣਾ ਸੀ ਵੇਖਣ।
ਮੈਂ ਨਾ ਹਲੇ ਪ੍ਰੋਜੈਕਟ 'ਚ ਆ ਕਿਸੇ 'ਚ, ਮੈਨੂੰ ਲੱਗ ਜਾਣਾ ਇੱਕ ਮਹੀਨਾ ਹਲੇ ਹੋਰ।
ਠੀਕ ਆ ਮਹਾਰਾਜ। ਠੀਕ ਆ ਮਹਾਰਾਜ ਜੀ, ਬੜਾ ਕਰਨ ਦਿਆ।
ਹਾਂ, ਕੋਈ ਗੱਲ ਨੀ, ਕੋਈ ਨੀ, ਮਿਲਾਂਗੇ ਜ਼ਰੂਰ, ਗੱਲ ਨੀ ਕੋਈ।
ਠੀਕ ਆ ਮਹਾਰਾਜ, ਪੈਰ ਚੁੰਮਦਾ ਮਹਾਰਾਜ।
ਠੀਕ ਹੈ, ਖੁਸ਼ ਰਹੋ।
ਠੀਕ ਆ ਮਹਾਰਾਜ।
ਮਿਹਰਬਾਨੀ।